Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੋਂ ਪਹਿਲਾਂ ਟਰੈਫਿਕ ਪੁਲਿਸ ਅਤੇ ਕਾਰਪੋਰੇਸ਼ਨ ਬਟਾਲਾ ਦਾ ਡੰਡਾ ਚੱਲਿਆ। ਇਹ ਡੰਡਾ ਉਹਨਾਂ ਲੋਕਾਂ ਦੇ ਖਿਲਾਫ ਚੱਲਿਆ ਜਿਨ੍ਹਾਂ ਲੋਕਾਂ ਨੇ ਸੜਕਾਂ ਦੇ ਉੱਤੇ ਨਾਜਾਇਜ਼ ਕਬਜ਼ੇ ਕੀਤੇ ਹੋਏ ਸੀ। ਆਮ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਦੇ ਬਾਹਰ ਕਈ ਕਈ ਫੁੱਟ ਕਬਜ਼ੇ ਕੀਤੇ ਹੋਏ ਸੀ, ਜਿਸ ਕਾਰਨ ਬਾਹਰੋਂ ਆਉਣ ਜਾਣ ਵਾਲੀ ਸੰਗਤ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਨਾਲ ਹੀ ਜਿਨ੍ਹਾਂ ਰਸਤਿਆਂ ਤੋਂ 10 ਸਤੰਬਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਹ ਪੁਰਬ ਸੰਬੰਧੀ ਮਹਾਨ ਨਗਰ ਕੀਰਤਨ ਨਿਕਲਣਾ ਹੈ, ਉਹਨਾਂ ਰਸਤਿਆਂ ਤੇ ਵੀ ਟਰੈਫਿਕ ਪੁਲਿਸ ਅਤੇ ਕਾਰਪੋਰੇਸ਼ਨ ਪੁਲਿਸ ਦੇ ਅਧਿਕਾਰੀਆਂ ਨੇ ਨਾਜਾਇਜ਼ ਕਬਜ਼ੇ ਹਟਵਾਏ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਪਾਟੀਆ ਦੀ ਰਿਪੋਰਟ।
ਤੋਂ ਪਹਿਲਾਂ ਆਪ ਦੇ ਮਾਧਿਅਮ ਰਾਹੀਂ ਪੂਰੀ ਸਾਧ ਸੰਗਤ ਨੂੰ, ਪੂਰੇ ਇਲਾਕਾ ਨਿਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਬਹੁਤ ਮੁਬਾਰਕਾਂ। ਮੈਂ ਅਪੀਲ ਕਰਦਾ ਹਾਂ ਸਾਰੀ ਸਾਧ ਸੰਗਤ ਨੂੰ ਹੁੰਮ ਹੁਮਾ ਕੇ ਬਾਬਾ ਜੀ ਦੇ ਵਿਆਹ 'ਚ ਹਿੱਸਾ ਲੈਣ ਤੇ ਆਪਣੇ ਘਰੋਂ ਨਿਕਲਣ, ਬਾਬਾ ਜੀ ਦੇ ਘਰ ਦੀ ਖੁਸ਼ੀਆਂ ਪ੍ਰਾਪਤ ਕਰਨ। ਤੇ ਉਸ ਤੋਂ ਇਲਾਵਾ ਕਾਰਪੋਰੇਸ਼ਨ ਟੀਮ ਸਾਡੇ ਨਾਲ ਹੈ, ਐਸਡੀਓ ਸਾਡੇ ਨਾਲ ਹੈ, ਪੂਰੀ ਟੀਮ ਸਾਡੇ ਨਾਲ ਹੈ। ਅਸੀਂ ਕੋਆਪਰੇਸ਼ਨ ਟੀਮ ਨੂੰ ਨਾਲ ਲੈ ਕੇ ਸਾਰੇ ਦੁਕਾਨਦਾਰਾਂ ਨੂੰ ਇਹ ਅਪੀਲ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਕਿ ਜਿਹੜਾ ਉਹਨਾਂ ਨੇ ਪਬਲਿਕ ਦੇ ਆਉਣ ਜਾਣ ਦਾ ਰਾਹ, ਤੁਰਨ ਦਾ ਰਾਹ ਰੋਕਿਆ ਹੋਇਆ ਵਾ, ਉਹਨੂੰ ਛੱਡ ਦੇਣ ਤਾਂ ਕਿ ਪਾਲਕੀ ਸਾਹਿਬ ਦੇ ਲੰਘਣ ਨੂੰ ਤੇ ਪਬਲਿਕ ਦੇ ਲੰਘਣ ਨੂੰ ਕੋਈ ਮੁਸ਼ਕਲ ਨਾ ਆਵੇ। ਉਹ ਪਹਿਲਾਂ ਸਾਡਾ ਫਰਜ਼ ਰਿਕੁਐਸਟ ਕਰਨਾ, ਉਹਨਾਂ ਨੂੰ ਅਪੀਲ ਕਰਨਾ, ਰਿਕੁਐਸਟ ਅਪੀਲ ਕਰ ਰਹੇ ਉਹਨਾਂ ਨੂੰ। ਜੇ ਉਹ ਅਪੀਲ ਨਹੀਂ ਮੰਨਣਗੇ, ਫਿਰ ਕਾਨੂੰਨ ਆਪਣੀ ਕਾਰਵਾਈ ਕਰੇਗਾ। ਦੇਖੋ, ਫਸਟ ਆਫ ਆਲ ਜੇ ਅਸੀਂ ਅਪੀਲ ਨਹੀਂ ਕਰਾਂਗੇ, ਪਹਿਲਾਂ ਉਹਨਾਂ ਨੂੰ ਅਸੀਂ ਇੱਕ ਵਾਰੀ ਵਾਰਨਿੰਗ ਨਹੀਂ ਦੇਵਾਂਗੇ, ਫਿਰ ਉਹਨਾਂ ਕਹਿਣਾ ਸਾਨੂੰ ਵਾਰਨਿੰਗ ਨਹੀਂ ਦਿੱਤੀ। ਅਸੀਂ ਉਹਨੂੰ ਵਾਰਨਿੰਗ ਦੇ ਰਹੇ ਹਾਂ, ਅਪੀਲ ਕਰ ਰਹੇ ਹਾਂ। ਇਸ ਤੋਂ ਬਾਅਦ ਵੀ ਇਹ ਨਹੀਂ ਮੰਨਣਗੇ, ਫਿਰ ਐਸਡੀਓ ਸਾਹਿਬ ਨਾਲ ਨੇ, ਉਹਨਾਂ ਨੂੰ ਰਿਕੁਐਸਟ ਕਰਕੇ ਉਹਨਾਂ ਵੱਲੋਂ ਕਾਰਵਾਈ ਕਰਾਵਾਂਗੇ, ਜਿਹੜੀ ਸਾਡੇ ਸੰਬੰਧੀ ਕਾਰਵਾਈ ਕਰਾਂਗੇ ਉਹਨਾਂ ਦੀ।